ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਵਾਹਿਗੁਰੂ ਜੀ ਦੀ ਕਿਰਪਾ ਨਾਲ ਸਭ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹੁਣ ਆਪਾਂ ਬਣਾ ਰਹੇ ਹਾਂ ਜੀ ਰੋਟੀ, ਸਵੇਰ ਦਾ ਟਾਈਮ ਹੈ ਇਹ। ਅੱਜ ਸਵੇਰੇ ਸਵੇਰੇ ਮੀਂਹ ਬਹੁਤ ਪਿਆ ਜੀ। ਕਮੈਂਟ ਕਰਕੇ ਤੁਸੀਂ ਵੀ ਜ਼ਰੂਰ ਦੱਸਿਓ ਵੀ ਤੁਹਾਡੇ ਕਿੰਨਾ ਕੁ ਪਿਆ। ਇਹਦੇ ਤੇ ਚੱਕਲਾ ਧਰ ਲੈਂਦੀ ਹੁੰਦੀ ਹਾਂ ਜੀ ਮੈਂ, ਨਹੀਂ ਫਿਰ ਹਿਲਦਾ ਜੇ ਤੇ ਨਹੀਂ ਧਰਦੇ। ਇੱਥੇ ਨਹੀਂ ਵੇਲਦੀ ਮੈਂ, ਕਈ ਵਾਰੀ ਗਰਮੀਆਂ ਦੇ ਵਿੱਚ ਕਿਰਲੀ ਵਗੈਰਾ ਆ ਜਾਂਦੀ ਹੈ ਜੀ ਇੱਥੇ। ਜਿੱਦੇ ਦੀ ਤਾਂ ਆਪਾਂ ਗੋਲੀਆਂ ਧਰੀਆਂ ਨੇ, ਨਹੀਂ ਆਈ ਕੋਈ। ਆਟਾ ਆਪਣਾ ਗੁੰਨ ਕੇ ਰੱਖਿਆ ਹੋਇਆ। ਆਟਾ ਸਵੇਰੇ ਗੁੰਨ ਕੇ ਰੱਖ ਦਿੰਦੇ ਹੁੰਦੇ ਆ ਜੀ, ਫਿਰ ਜਦੋਂ ਕੰਮ ਕਰਕੇ ਆਉਂਦੇ ਆ ਆਪਾਂ ਬਾਹਰੋਂ ਤਾਂ ਰੋਟੀ ਬਣਾ ਲੈਂਦੇ ਆ ਫਟਾਫਟ। ਡੱਬੇ 'ਚ ਪਾ ਕੇ ਫਰਿੱਜ 'ਚ ਰੱਖ ਦਿੰਦੇ ਹੁੰਦੇ ਆ ਆਪਾਂ। ਨਿੱਕੇ ਨਿੱਕੇ ਕੰਮ ਸਾਰਾ ਦਿਨ ਨਹੀਂ ਮੁੱਕਦੇ ਜੀ ਘਰਾਂ ਦੇ। ਇੱਕ ਮੀਂਹ ਨਾਲ ਕੰਮ ਵੱਧ ਜਾਂਦੇ ਨੇ ਜੀ। ਤਵਾ ਆਪਣਾ ਹਜੇ ਨਹੀਂ ਗਰਮ ਹੋਇਆ, ਭਾਰਾ ਹੈਗਾ ਇਹ, ਹੌਲੀ ਹੌਲੀ ਗਰਮ ਹੁੰਦਾ। ਇੱਧਰ ਆਪਣੀ ਸਬਜ਼ੀ ਪਈ ਹੈ ਜੀ ਕੱਦੂ ਦੀ ਰਾਤ ਦੀ। ਝਾੜੂ ਆਪਾਂ ਲਾ ਦਿੱਤਾ ਜੀ, ਡਸਟਿੰਗ ਵੀ ਕਰ ਦਿੱਤੀ ਹੈ, ਪੋਚਾ ਰਹਿੰਦਾ ਲਾਉਣ ਵਾਲਾ। ਕੱਪੜੇ ਅੱਜ ਨਹੀਂ ਪਾਏ ਮਸ਼ੀਨ 'ਚ ਮੀਂਹ ਪੈਣ ਕਰਕੇ, ਲਾਈਟ ਦਾ ਪਤਾ ਨਹੀਂ ਜੀ ਕਦੋਂ ਚਲੀ ਜਾਂਦੀ ਹੈ।
ਰੋਟੀ ਬਣਾ ਲਈਏ ਜੀ ਆਪਾਂ, ਫਿਰ ਮਿਲਦੇ ਹਾਂ।
ਗਰਮ ਤਾਂ ਹੈਗੀ ਹੈ, ਠੰਡੇ ਬਹੁਤ ਜਾਂਦੀ ਹੈ।
ਹੁਣ ਆਪਾਂ ਲੱਗ ਗਏ ਸੀਗੇ ਜੀ ਰਸੋਈ ਸਾਫ਼ ਕਰਨ। ਬਾਹਰ ਮੀਂਹ ਪੈ ਰਿਹਾ ਸੀ, ਕੋਈ ਕੰਮ ਹੋਰ ਨਹੀਂ ਹੋ ਰਿਹਾ ਸੀ ਤੇ ਆਪਾਂ ਇੱਥੋਂ ਰਸੋਈ ਸਾਫ਼ ਕਰਨ ਲੱਗ ਗਏ ਸੀ। ਡੱਬੇ ਵਗੈਰਾ ਥੱਲੇ ਪਏ ਸੀ, ਗਰਦ ਪੈ ਜਾਂਦੀ ਹੈ ਜੀ ਬਹੁਤ, ਥੋੜ੍ਹੇ ਦਿਨਾਂ ਬਾਅਦ ਸਾਫ਼ ਕਰਨੇ ਪੈਂਦੇ ਨੇ। ਮੀਂਹ ਕਰਕੇ ਬਾਹਰ ਕੱਪੜੇ ਨਹੀਂ ਧੋਤੇ ਜਾਂਦੇ ਸੀ, ਲਾਈਟ ਵੀ ਚਲੀ ਗਈ ਸੀ। ਅੱਜ ਮੀਂਹ ਬਹੁਤ ਜ਼ਿਆਦਾ ਪਿਆ ਜੀ ਸਵੇਰੇ ਸਵੇਰੇ ਤੇ ਮੌਸਮ ਦਾ ਵੀ ਫਰਕ ਸੀ, ਤਾਂ ਕਰਕੇ ਆਪਾਂ ਇਹ ਸਾਫ਼ ਕਰਨ ਲੱਗ ਗਏ। ਮੀਂਹ ਦੇ ਵਿੱਚ ਕੰਮ, ਜਿੰਨਾ ਚਿਰ ਮੀਂਹ ਪੈਂਦਾ ਜੀ ਉਨਾ ਚਿਰ ਕੰਮ ਘੱਟ ਜਾਂਦੇ ਨੇ ਤੇ ਮੀਂਹ ਹਟੇ ਤੋਂ ਕੰਮ ਉਦੋਂ ਦੁੱਗਣੇ ਵੱਧ ਜਾਂਦੇ ਨੇ, ਤਾਂ ਕਰਕੇ ਆਪਾਂ ਇੱਥੇ ਲੱਗ ਗਏ ਸੀ ਵੀ ਅੱਜ ਆਪਾਂ ਇਹ ਕੰਮ ਕਰ ਲੈਂਦੇ ਹਾਂ, ਗਰਮੀ ਘੱਟ ਹੈ। ਲੂਣ ਮਿਰਚਾਂ ਵਾਲੇ ਡੱਬੇ, ਮਸਾਲਿਆਂ ਵਾਲੇ, ਕੋਈ ਦਾਲਾਂ ਜੀ ਡੱਬੇ ਸਾਰੇ ਪਏ ਸੀਗੇ, ਉਹ ਆਪਾਂ ਸਾਫ਼ ਕਰ ਲੈਂਦੇ ਹਾਂ। ਇਹ ਟੋਕਰੀ 'ਚ ਛੋਟੀ ਛੋਟੀ ਸੀਸੀਆਂ ਤੇ ਕੱਚ ਦੇ ਗਲਾਸ ਰੱਖੇ ਹੋਏ ਸੀ ਆਪਣੇ, ਉਹਨਾਂ 'ਤੇ ਵੀ ਲੀਰ ਫੇਰ ਦਿੱਤੀ ਆਪਾਂ। ਜਿਹੜੇ ਵਾਧੂ ਡੱਬੇ ਸੀਗੇ ਜੀ, ਖਾਲੀ ਪਏ ਕੋਈ, ਉਹਨਾਂ ਨੂੰ ਆਪਾਂ ਸਾਈਡ 'ਤੇ ਕੱਢ ਲਿਆ, ਅੰਦਰ ਰੱਖ ਦੇਵਾਂਗੇ। ਰਸੋਈ ਵਿੱਚ ਆਪਣੇ ਕੱਪ ਬੋਰਡ ਨਹੀਂ ਭਰੇ ਹੋਏ ਜੀ, ਤਾਂ ਕਰਕੇ ਆਪਾਂ ਇੱਥੇ ਸਮਾਨ ਘੱਟ ਰੱਖਦੇ ਹਾਂ। ਕੁਛ ਅੰਦਰ ਰੱਖਿਆ ਹੋਇਆ ਅਲਮਾਰੀ 'ਚ। ਗਰਦ ਬਹੁਤ ਪੈ ਜਾਂਦੀ ਹੈ ਜੀ ਖੁੱਲ੍ਹੇ ਭਾਂਡਿਆਂ 'ਤੇ, ਫਿਰ ਰੋਜ਼-ਰੋਜ਼ ਸਾਫ਼ ਕਰਨੇ ਬਹੁਤ ਔਖੇ ਹੋ ਜਾਂਦੇ ਨੇ। ਮੱਝਾਂ ਕਰਕੇ ਕੰਮ ਬਹੁਤ ਜ਼ਿਆਦਾ ਰਹਿੰਦੇ ਨੇ ਜੀ, ਮੱਝਾਂ ਦਾ ਵੀ ਕਰਨਾ ਹੁੰਦਾ ਤੇ ਅੰਦਰ ਵੀ ਇਕੱਲੇ ਜਾਣੇ ਨੂੰ ਕੰਮ ਬਹੁਤ ਹੋ ਜਾਂਦੇ ਨੇ। ਇੱਕ ਗਰਮੀ ਜ਼ਿਆਦਾ ਜੀ, ਗਰਮੀ ਕਰਕੇ ਇੰਨਾ ਕੰਮ ਕਰਨ ਨੂੰ ਫਿਰ ਮਨ ਨਹੀਂ ਕਰਦਾ। ਜਿੰਨਾ ਕੁ ਹੁੰਦਾ ਆਪਾਂ ਉਨਾ ਕੁ ਕਰਦੇ ਰਹਿੰਦੇ ਹਾਂ ਨਾਲ ਨਾਲ। ਇਹ ਕਰ ਦਿੱਤੇ ਨੇ ਜੀ ਸਾਫ਼, ਆਪਾਂ ਧਰ ਦਿੱਤੇ ਭਾਂਡੇ ਤੇ ਹੁਣ ਪਤੀਲੀਆਂ ਇੱਧਰੋਂ ਵੀ ਸਾਫ਼ ਕਰਤੀਆਂ।
ਨਾਲ ਨਾਲ ਥੱਲੇ ਵੀ ਲੀਰ ਫੇਰ ਦਿੱਤੀ ਆਪਾਂ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।